ਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਿਹੜੇ ਮੁੱਦੇ ਤੇ ਕੀਤੀ ਜਾ ਰਹੀ ਹੈ?
ਦੇਖੋ, ਜਿਹੜਾ ਸਾਡੇ ਵੱਲੋਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟਾਰਟ ਹੈ, ਉਹਦੇ ਸੰਬੰਧ ਵਿੱਚ ਸਾਡੇ ਵੱਲੋਂ ਡੇ ਬਾਈ ਡੇ ਤੁਸੀਂ ਵੇਖ ਹੀ ਰਿਹਾ, ਜਿਹੜਾ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਜਿਹੜਾ ਉਹ ਬੜੀ ਸਟਰੋਂਗਲੀ ਕਾਰਵਾਈ ਕਰ ਰਹੇ ਹਾਂ। ਸਾਡੇ ਵੱਲੋਂ ਡੀਐਸਪੀ ਜਲਾਲਾਬਾਦ, ਐਸਐਚਓ ਸਦਰ ਜਲਾਲਾਬਾਦ, ਇਹਨਾਂ ਨੇ ਇੱਕ ਬੜਾ ਵਧੀਆ ਇੱਕ ਜੁਆਇੰਟ ਆਪਰੇਸ਼ਨ ਪਲਾਨ ਕੀਤਾ ਬੀਐਸਐਫ ਦੇ ਨਾਲ। ਉਹਦੇ ਵਿੱਚ ਸਾਨੂੰ ਜਿਹੜਾ ਬਹੁਤ ਵਧੀਆ ਜਿਹੜੀ ਕਾਮਯਾਬੀ ਹਾਸਲ ਹੋਈ। ਇਹਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਜਿਹੜਾ ਇੰਟਰਸੈਪਟ ਕੀਤਾ ਸੀਗਾ। ਇੱਕ ਕਰਨੈਲ ਸਿੰਘ ਹੈ, ਚੱਕ ਵਜੀਦਾ ਦਾ ਰਹਿਣ ਵਾਲਾ ਵਾ। ਦੂਜਾ ਗੁਰਪ੍ਰੀਤ ਸਿੰਘ ਹੈ, ਇਹ ਟਾਹਲੀ ਵਾਲੇ ਦਾ ਰਹਿਣ ਵਾਲਾ। ਦੋਨੇ ਸਦਰ ਥਾਣੇ 'ਚ ਪੈਂਦੇ ਪਿੰਡ। ਸੋ ਜਦੋਂ ਇਹਨਾਂ ਤੋਂ ਆਪਾਂ ਸਸਟੇਨਡ ਇੰਟਰੋਗੇਸ਼ਨ ਕੀਤੀ ਤੇ ਉਹਦੇ ਵਿੱਚ ਇਹਨਾਂ ਨੇ ਵਾਕਿਆ ਹੀ ਆਪਣਾ ਜਿਹੜਾ ਕਨਫੈਸ਼ਨ ਕੀਤਾ ਕਿ ਸਾਡੇ ਵੱਲੋਂ ਜਿਹੜਾ ਇਹ ਕੰਮ ਜਿਹੜਾ ਕਰਾਇਆ ਜਾ ਰਿਹਾ ਵੀ ਅਸੀਂ ਕਰ ਰਹੇ ਹਾਂ ਇਹ। ਸੋ ਇਹਨਾਂ ਦੀ ਕਨਫੈਸ਼ਨ ਤੇ ਹੀ ਅਸੀਂ ਜਿਹੜਾ ਬਲਵਿੰਦਰ ਸਿੰਘ ਸੋਨੂ ਆ, ਜਿਹੜਾ ਕਿ ਟਾਹਲੀ ਵਾਲੇ ਦਾ ਰਹਿਣ ਵਾਲਾ, ਉਹਦੇ ਘਰੋਂ ਕਰੀਬ ਅਸੀਂ 10 ਪੈਕਟ ਜਿਹੜੇ ਹੈਰੋਇਨ ਦੇ, ਜਿਹਦੀ ਕਰੀਬ ਬਣਦੀ ਆ, ਜਿਹੜੀ ਤੁਲਾਈ ਕੁੱਲ ਬਣਦੀ ਆ 5 ਕਿਲੋ ਤੇ 445 ਗ੍ਰਾਮ ਬਣੀ ਜਿਹੜੀ ਸਾਰੀ, ਪਲੱਸ ਇੱਕ ਸਟਾਰ ਪਿਸਟਲ ਆ ਜਿਹੜਾ ਚਾਈਨੀਜ਼ ਜਿਹੜਾ, ਨਾਲ ਉਹਦੇ ਚਾਰ ਮੈਗਜ਼ੀਨ ਆ ਤੇ 13 ਰੌਂਦ ਨੇ। ਸੋ ਇਸ ਤਰ੍ਹਾਂ ਕਰਕੇ ਜਿਹੜੀ ਸਾਡੇ ਕੋਲ ਇਹ ਰਿਕਵਰੀ ਹੋਈ ਆ। ਇਹਦੇ ਵਿੱਚ ਸਾਨੂੰ ਹੁਣ ਇਹਦਾ ਜਿਹੜਾ ਇਹਦੀ ਲਿੰਕੇਜ ਵਗੈਰਾ, ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ, ਉਹ ਅਸੀਂ ਜਿਹੜੀ ਇਹਦੀ ਐਗਜ਼ਾਮਿਨ ਕਰ ਰਹੇ ਹਾਂ। ਇਹਨਾਂ ਦੇ ਜੋ ਵੀ ਸਾਡੇ ਕੋਲ ਫੋਨ ਵਗੈਰਾ, ਉਹ ਅਸੀਂ ਜਿਹੜੇ ਇਹਨਾਂ ਦੇ ਆਪਣੇ ਸਾਡੇ ਕੋਲ ਇਹਨਾਂ ਦੇ ਰਿਕਵਰੀ ਕਰ ਲਈ ਇਹਨਾਂ ਦੀ। ਸੋ ਇਸ ਮਾਮਲੇ ਦੇ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਬਲਵਿੰਦਰ ਸੋਨੂ ਹੈ, ਇਹੀ ਜਿਹੜਾ ਮੇਨ ਬੰਦਾ ਵਾ, ਜਿਹੜਾ ਕਿ ਅਕ੍ਰੋਸ ਦਾ ਬਾਰਡਰ ਜਿਹੜਾ ਇਹ ਉਹਨਾਂ ਨਾਲ ਨਾਲ ਜਿਹੜਾ ਅਟੈਚ ਹੈ, ਇਹੀ ਉਧਰੋਂ ਮੰਗਾ ਰਿਹਾ ਸੀ, ਡਰੋਨ ਡਿਲੀਵਰੀ ਕਰਾਈ ਇਹਨਾਂ ਨੇ। ਸੋ ਇਹਦੇ ਵਿੱਚ ਅਸੀਂ ਇਹਨੂੰ ਜਲਦੀ ਸੀ ਅਸੀਂ ਜਿਹੜਾ ਸੋਨੂ ਨੂੰ ਗ੍ਰਿਫਤਾਰ ਕਰਕੇ ਜਿਹੜਾ ਫਰਦਰ ਅੱਗੇ ਜਿਹੜਾ ਐਗਜ਼ੈਕਟ ਪਤਾ ਲੱਗ ਜੂਗਾ ਵੀ ਇਹ ਕਿਸ ਦਿਨ ਇਹਨਾਂ ਨੇ ਕਰਾਇਆ ਤੇ ਕਿਵੇਂ ਕਰਾਇਆ। ਸੋ ਇਹਨਾਂ ਤੋਂ ਵੀ ਅਸੀਂ ਜਿਹੜੇ ਦੂਸਰੇ ਮੁੰਡੇ ਆ, ਇਹਨਾਂ ਤੋਂ ਵੀ ਜਿਹੜਾ ਅਸੀਂ ਜਿਹੜੀ ਪੁੱਛਗਿੱਛ ਜਾਰੀ ਕਰ ਰਹੇ ਹਾਂ। ਹੁਣ ਅਸੀਂ ਇਹਦੇ ਵਿੱਚ ਜਿਹੜੀ ਬੈਕਵਰਡ ਲਿੰਕੇਜ ਜਾਵਾਂਗੇ, ਜਿਹੜੇ ਜਿਹੜੇ ਵੀ ਇਹਦੇ ਵਿੱਚ ਇਨਵੋਲਵ ਹੋਏ, ਉਹਨਾਂ ਨੂੰ ਅਸੀਂ ਇਸ ਕੇਸ ਵਿੱਚ ਤੇ ਕਾਰਵਾਈ ਕਰਾਂਗੇ ਉਹਨਾਂ ਦੇ ਖਿਲਾਫ।
ਕਿੰਨੇ ਫੋਨ ਬਰਾਮਦ ਹੋਏ ਆ ਸਰ?
ਕਰੀਬ ਦੋ ਫੋਨ ਬਰਾਮਦ ਹੋਏ ਆ ਜੀ। ਇਹਦੇ 'ਚ ਹੁਣ ਅਸੀਂ ਵੇਖੋ, ਇੱਕ ਤੇ ਸਾਡੀ ਇਹ ਵਧੀਆ ਰਿਕਵਰੀ, ਉਹਦੇ ਲਿੰਕੇਜ 'ਚ ਹੀ ਅਸੀਂ ਹੋਰ ਵੀ ਰਿਕਵਰੀਆਂ ਜਿਹੜੇ ਕਰ ਰਹੇ ਹਾਂ। ਹੁਣ ਮੈਂ ਤੁਹਾਨੂੰ ਇੱਕ ਜਨਰਲ ਦੱਸਣਾ ਚਾਹੁੰਦਾ ਕਿ ਸਾਡੇ ਵੱਲੋਂ ਜਦੋਂ ਦਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਟਾਰਟ ਕੀਤਾ ਗਿਆ ਫਾਜ਼ਿਲਕਾ ਵੱਲੋਂ, ਹੁਣ ਤੱਕ ਕਰੀਬ ਅਸੀਂ 786 ਜਿਹੜੇ FIR lodge ਕੀਤੀਆਂ ਜਿਹੜੀਆਂ, ਜਿਹਦੇ ਵਿੱਚ ਕਰੀਬ ਅਸੀਂ 1044 ਬੰਦੇ ਜਿਹੜੇ ਫੜ ਚੁੱਕੇ ਆ।
ਕਰੀਬ ਸਾਡੇ ਕੋਲ 40 35 40 ਕਿਲੋ ਜਿਹੜੀ ਸਾਡੀ ਹੈਰੋਇਨ ਰਿਕਵਰੀ ਕੀਤੀ ਆ। ਸੋ ਅਸੀਂ ਜਿਹੜਾ ਇਹ ਕੰਪੇਨ ਹੈ ਯੁੱਧ ਨਸ਼ਿਆਂ ਵਿਰੁੱਧ, ਇਹਨੂੰ ਅਸੀਂ ਮਤਲਬ ਬੜੇ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ। ਇਹਦੇ ਵਿੱਚ ਅਸੀਂ ਜਿਹੜੇ ਸਮਗਲਰ ਹੈ ਉਹਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ। ਜਿਹੜੇ ਤੇ ਐਡਿਕਟਸ ਪੇਸ਼ੈਂਟ ਹੈ ਉਹਨਾਂ ਨੂੰ ਅਸੀਂ ਉਹਨਾਂ ਨੂੰ ਗੱਲਬਾਤ ਕਰਕੇ, ਉਹਨਾਂ ਨੂੰ ਅਸੀਂ ਅਵੇਅਰ ਕਰਕੇ ਤੇ ਜਿਹੜਾ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੀ ਜਿਹੜਾ ਲਿਆ ਕੇ ਦਾਖਲ ਵਗੈਰਾ ਕਰਕੇ ਉਹਨਾਂ ਦਾ ਟਰੀਟਮੈਂਟ ਕਰਾਇਆ ਜਾ ਰਿਹਾ। ਸੋ ਸਾਡੇ ਵੱਲੋਂ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹ ਪੂਰੀ ਚੱਲਦੀ ਰਹੂਗੀ ਜਦੋਂ ਤੱਕ ਕਿ ਇਹ ਬਿਲਕੁਲ ਜ਼ੀਰੋ ਡਾਊਨ ਨਹੀਂ ਹੋ ਜਾਂਦਾ। ਸੋ ਸਾਡੇ ਵੱਲੋਂ ਜਿਹੜੀ ਨਸ਼ਾ ਤਸਕਰਾਂ ਨੂੰ ਬਿਲਕੁਲ ਸਖਤ ਚੇਤਾਵਨੀ ਹੈ ਕਿ punjab police ਵੱਲੋਂ ਜਿਹੜਾ ਇਹਨਾਂ ਦੇ ਖਿਲਾਫ ਹਮੇਸ਼ਾ ਹੀ ਹੈ ਤੇ ਹਮੇਸ਼ਾ ਹੀ ਰਹੇਗੀ। ਸੋ ਸਾਡੀ ਇਹਨਾਂ ਨੂੰ ਇਹੀ ਵਾਰਨਿੰਗ ਹੈ ਵੀ ਇਹ ਕੰਮ ਜਿਹੜਾ ਇਹ ਛੱਡ ਦੇਣ, ਇਹ ਕੰਮ ਨਹੀਂ ਠੀਕ। ਬਾਕੀ ਦੂਸਰੀ ਸਾਡੀ ਇਹ ਵੀ ਹੀ ਰਿਕੁਐਸਟ ਹੈ ਵੀ ਜਿਹੜੇ ਲੋਕ ਇਹਦੇ ਐਡਿਕਟਸ ਹੋ ਚੁੱਕੇ ਆ ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ ਕਿ ਉਹਨਾਂ ਨੂੰ ਪਿੰਡ ਦੀਆਂ ਪੰਚਾਇਤਾਂ ਜਾਂ ਹੋਰ ਜਿਹੜੇ ਚੰਗੇ ਲੋਕ ਹੈ ਉਹਨਾਂ ਨੂੰ ਸਮਝਾ ਬੁਝਾ ਕੇ ਤੇ ਜਿਹੜੇ ਵੇਖੋ ਸਾਡੇ ਫਾਜ਼ਿਲਕਾ ਦੇ ਵਿੱਚ ਕਰੀਬ ਡੀ ਐਡਿਕਸ਼ਨ ਸੈਂਟਰ ਹੈ, 9 ਓਟਸ ਕਲੀਨਿਕ ਹੈ, ਰੀਹੈਬ ਸੈਂਟਰ ਹੈ, ਇਹਦੇ ਵਿੱਚ ਆਪਾਂ ਇਹਨਾਂ ਨੂੰ ਥੋੜ੍ਹਾ ਇਹਨਾਂ ਨੂੰ ਸਮਝਾ ਬੁਝਾ ਕੇ ਤੇ ਲਿਆ ਕੇ ਲਾ ਸਕਦੇ ਤਾਂ ਜੋ ਕਿ ਇਹ ਇਹਨਾਂ ਦਾ ਜਿਹੜਾ ਫ੍ਰੀ ਟਰੀਟਮੈਂਟ ਕਰਕੇ ਤੇ ਆਪ ਦਾ ਜਿਹੜਾ ਕਾਰੋਬਾਰ ਕਰ ਸਕਦੇ ਆ।
ਡਰੋਨ ਦੀ ਰਿਕਵਰੀ ਵੀ ਹੋਈ ਹੈ ਸਰ ਕੋਈ?
ਡਰੋਨ ਦੀ ਰਿਕਵਰੀ ਨਹੀਂ ਇੱਥੇ ਹੋਈ ਕੋਈ।
ਸਰ, ਇਹ ਜਿੱਦਾਂ ਤੁਸੀਂ ਦੱਸਿਆ।